ਦੋਸਤੋ, ਇਸ ਕੁੜੀ ਨੇ ਬਹੁਤ ਹੀ ਸੋਹਣਾ ਗੀਤ ਗਾਇਆ। ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਮੁਸ਼ਕਲਾਂ ਬੰਦੇ ਨੂੰ ਸਾਹਮਣੇ ਆਉਂਦੀਆਂ ਨੇ, ਪਰ ਬਹੁਤ ਹੀ ਘੱਟ ਪਲ ਇਦਾਂ ਦੇ ਹੁੰਦੇ ਨੇ ਜਦੋਂ ਬੰਦਾ ਹੱਸਦਾ ਹੈ। ਹੱਸਦਾ ਹੈ ਉਹ ਕੋਈ ਫਨੀ ਵੀਡੀਓ ਦੇਖ ਕੇ, ਫਨੀ ਗੀਤ ਸੁਣ ਕੇ। ਤਾਂ ਇਸ ਕੁੜੀ ਨੇ ਇੱਕ ਹਾਸ ਰਸ ਕਮੇਡੀ ਗੀਤ ਗਾਇਆ ਹੈ। ਹੋ ਸਕਦਾ ਸੁਣ ਕੇ ਤੁਹਾਡੇ ਵੀ ਚਿਹਰੇ ਤੇ ਸਮਾਈਲ ਆਵੇ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਲਾਈਕ ਕਰਿਓ ਤੇ ਇਸ ਛੋਟੀ ਬੱਚੀ ਦੀ ਹੌਸਲਾ ਅਫਜ਼ਾਈ ਕਰਿਓ ਵੱਧ ਤੋਂ ਵੱਧ ਕਮੈਂਟ ਕਰਕੇ ਤੇ ਸ਼ੇਅਰ ਕਰ ਦਿਓ ਦੱਬ ਕੇ। ਨਵੀਆਂ ਵੀਡੀਓਜ਼ ਦੇਖਣ ਦੇ ਲਈ Punjab Unlocked ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖੋ ਤੁਸੀਂ ਪੂਰੀ ਵੀਡੀਓ।
ਕੂੜੀ ਲੱਗਦੀ ਐ ਭੁੱਖੇ ਪਰਿਵਾਰ ਦੀ, ਤਾਈਓ ਰੋਟੀਆਂ ਮੰਗਣ ਨਾਲ ਚਾਰ ਜੀ। ਭੁੱਖੇ ਮਾਪਿਆਂ ਨੂੰ ਮਾਰੀ ਰੱਖਦੀ, ਨਾਲੇ ਮੈਨੂੰ ਵੀ ਰਜਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਮੈਨੂੰ ਮਸਾਂ ਮਸਾਂ ਸਬਜ਼ੀ ਵੇ ਮਿਲੀ, ਹੁਣ ਪਾਉਣੀ ਆ ਵੇ ਮੈਂ ਵੀ ਖੀਰ ਵੇ। ਕੱਲ੍ਹ ਨਵਾਂ ਮੈਂ ਸੂਟ ਲਿਆ ਸੀ, ਉਹ ਤਾਂ ਮਿੰਟਾਂ 'ਚ ਹੋ ਗਿਆ ਲੀਰ ਵੇ। ਕਿਸੇ ਬੂਟੇ ਥੱਲੇ ਜਾ ਕੇ ਬੈਠ ਜੀਂ, ਮੈਂ ਤੈਨੂੰ ਲੈਨ 'ਚ ਬਿਠਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਮੈਂ ਨਹੀਂ ਜਾਣਾ ਨੰਗੇ ਪੈਰੀਂ ਸੱਜਣਾ, ਉੱਥੋਂ ਚੱਕ ਕੇ ਲਿਆ ਦੀਂ ਬੂਟ ਵੇ। ਤੇਰੇ ਉੱਥੇ ਹੀ ਚਪੇੜੇ ਪੈਣਗੇ, ਜੇ ਤੂੰ ਥਾਲੀ ਵਿੱਚ ਛੱਡੀ ਜੂਠ ਵੇ। ਬਾਬਾ ਤਿੱਖਾ ਕਰੀ ਫਿਰੇ ਪਰਛਾ, ਉਹ ਤੋਂ ਵੱਖੀ ਮੈਂ ਪੜਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਪ੍ਰਿਆ ਸੁਣ ਲੈ ਨੀ ਕੌਰ ਸਿੰਘ ਵਾਲੀਏ, ਗੱਲਾਂ ਬਹੁਤੀਆਂ ਨੀ ਮੈਨੂੰ ਆਉਂਦੀਆਂ। ਉਹ ਨੇ ਜਿਗਰਿਆਂ ਵਾਲੀਆਂ ਬੀਬੀਆਂ, ਜੋ ਨੇ ਦਾਲ ਡੋਲੂ ਵਿੱਚ ਪਾਉਂਦੀਆਂ। ਰੱਖੇ ਗੀਜੇ ਚ ਲਫਾਫਾ ਚਤਰੋ, ਉਹਦੇ ਵਰਗੀ ਥਿਆ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ। ਕਹਿੰਦੀ ਗੁਰੂ ਘਰੋਂ ਰੋਟੀ ਖਾਣੀ ਆ, ਅੱਜ ਘਰੇ ਮੈਂ ਪਕਾ ਨਹੀਂ ਸਕਦੀ।